Hallelujah, hallelujah, hallelujah. Thank you, Jesus, thank you, Jesus, thank you, Jesus. धन्यवाद परमेश्वर, तेरी स्तुति, तेरी महिमा हो खुदावंद खुदा, तेरी तारीफ हो सब शक्तिमान परमेश्वर। ਰੇ ਪੋਰੋ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੇਰੇ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਰੇ ਪੋਰੋ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੇਰੇ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਸ਼ੇਕੇ ਤੇ ਨੀਲੇ ਰੇ ਬੇਰੇ ਸ਼ੇਕੇ ਤੇ ਨੀਲੇ ਰੇ ਬੇਰੇ। Thank you, Jesus, thank you, Jesus, thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus, thank you, Jesus, thank you, Jesus. ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਐ ਯਹੋਵਾ ਰਾਫਾ, ਯਹੋਵਾ ਐਲੋਹਿਮ, ਯਹੋਵਾ ਯਕਸੀ, ਯਹੋਵਾ ਨੀਸੀ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਜਿੰਨੇ ਜਨ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਜਿੰਨੇ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਮੇਰੇ ਨਾਲ ਇੱਕ ਮਨ ਹੋ ਕੇ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਓ। ਸਮਰਪਿਤ ਕਰਦੇ ਹਾਂ ਆਪਣੇ ਆਪ ਨੂੰ, ਸਰੈਂਡਰ ਕਰਦੇ ਹਾਂ, ਪਰਮੇਸ਼ਰ ਦੀ ਆਤਮਾ ਨੂੰ ਮੰਗਦੇ ਹਾਂ ਕਿ ਖੁਦਾਵੰਦ ਤੇਰਾ ਆਤਮਾ ਸਾਡੇ ਵਿੱਚ ਕਾਰਿਆ ਕਰੇ। ਪਵਿੱਤਰ ਆਤਮਾ, ਅਸੀਂ ਤੁਹਾਡਾ welcome ਕਰਦੇ ਹਾਂ। ਗੁੱਡ ਮਾਰਨਿੰਗ ਹੋਲੀ ਸਪਿਰਿਟ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ। ਖੁਦਾਵੰਦ ਖੁਦਾ, ਅਸੀਂ ਤੁਹਾਡੇ ਤੋਂ ਬਿਨਾਂ ਕੁਝ ਨਹੀਂ ਹੈ। ਸਾਡੀ ਅਗਵਾਈ ਕਰੋ, ਸਾਨੂੰ ਚਲਾਓ ਪਰਮੇਸ਼ਰ। ਖੁਦਾਵੰਦ ਖੁਦਾ, ਸਾਡੀ ਮਦਦ ਤੇ ਸਾਡੀ ਸਹਾਇਤਾ ਕਰੋ। ਪ੍ਰਾਰਥਨਾ ਕਰਨ ਵਿੱਚ ਪਰਮੇਸ਼ਰ ਮੈਨੂੰ ਲਫ਼ਜ਼ ਔਰ ਸ਼ਬਦ ਦਿਓ, ਮੈਨੂੰ ਬੁੱਧੀ, ਅਕਲ ਔਰ ਸਮਝ ਔਰ ਆਤਮਾ ਦੇ ਨਾਲ ਪਿਆਰ ਪ੍ਰਾਰਥਨਾ ਕਰਨੀ ਸਿਖਾ ਖੁਦਾਵੰਦ ਖੁਦਾ। ਅੱਜ ਮੇਰੇ ਜੀਵਨ 'ਚ ਤੇਰਾ ਆਤਮਾ ਅਦਭੁਤ ਤੇ ਮਹਾਨ ਰੀਤੀ ਦੇ ਨਾਲ ਕਾਰਿਆ ਕਰੇ ਪਰਮੇਸ਼ਰ। ਸੋ ਜਿੰਨੇ ਜਨ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੁਸੀਂ ਬਲੈਸਡ ਹੋ, ਤੁਸੀਂ ਆਸ਼ੀਸ਼ਿਤ ਹੋ। ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨਾਂ 'ਚ ਕਾਰਿਆ ਕਰ ਰਿਹਾ। ਪਰਮੇਸ਼ਰ ਦੀ ਸਾਮਰਥ ਤੁਹਾਨੂੰ ਟੱਚ ਕਰ ਰਹੀ, ਤੁਹਾਨੂੰ ਬਲੈਸ ਕਰ ਰਹੀ ਹੈ। ਮੇਰਾ ਫੇਥ ਆ, ਪਰਮੇਸ਼ਰ ਤੁਹਾਡੇ ਬੰਦ ਰਸਤਿਆਂ ਨੂੰ ਖੋਲ੍ਹੇਗਾ, ਤੁਹਾਡੀਆਂ ਹਾਰਟ ਡਿਜ਼ਾਇਰਸ ਨੂੰ ਪੂਰਾ ਕਰੇਗਾ, ਤੁਹਾਨੂੰ ਆਪਣੇ ਘਰਾਂ ਦੇ ਨਾਲ ਬਲੈਸ ਕਰੇਗਾ, ਤੁਹਾਡੀਆਂ ਆਪਣੀ ਪ੍ਰੋਪਰਟੀਜ਼ ਦੇ ਨਾਲ ਬਲੈਸ ਕਰੇਗਾ। ਪਰਮੇਸ਼ਰ ਦਾ ਆਤਮਾ ਤੁਹਾਨੂੰ ਅਨੁਗ੍ਰਹਿ ਦੇਵੇ, ਤੁਹਾਨੂੰ ਫੇਵਰ ਦੇਵੇ, ਤੁਹਾਨੂੰ ਬਲੈਸ ਕਰੇ। ਸੋ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਕਿ ਪਰਮੇਸ਼ਰ, ਇਸ ਅੰਮ੍ਰਿਤ ਵੇਲੇ ਮੈਂ ਉੱਠ ਕੇ ਤਿਆਰੀ ਕਰਕੇ ਮੈਂ ਤੇਰੀ ਉਡੀਕ ਵਿੱਚ ਹਾਂ ਸਾਮਰਥੀ ਪਰਮੇਸ਼ਰ, ਤਾਂ ਕਿ ਤੇਰਾ ਜੀਵਿਤ ਹੱਥ, ਤੇਰੀ ਸਹਾਇਤਾ ਭਰਿਆ ਹੱਥ ਮੇਰੇ ਉੱਤੇ ਆਵੇ ਖੁਦਾਵੰਦ। ਮੈਂ ਤੇਰੀ ਦਇਆ, ਤੇਰੀ ਕਰੁਣਾ ਨੂੰ ਦੇਖ ਸਕਾਂ ਪਰਮੇਸ਼ਰ। ਉਹ ਦਇਆ ਜੋ ਜੀਵਨ ਭਰ ਦੀ ਹੈ ਪਿਤਾ, ਉਹ ਕਿਰਪਾ ਜੋ ਖੁਦਾਵੰਦ ਖੁਦਾ ਸਦਾ ਸਦਾ ਦੇ ਲਈ ਹੈ ਪਰਮੇਸ਼ਰ। ਤੇਰੇ ਲੋਕਾਂ ਤੇ, ਤੂੰ ਆਪਣੇ ਲੋਕਾਂ ਤੇ ਅਨੁਗ੍ਰਹਿ ਕਰਦਾ, ਦਇਆ ਕਰਦਾ ਪਿਤਾ, ਜੋ ਤੇਰੀ ਦਇਆ ਮੈਨੂੰ ਘੇਰੇ, ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਨੂੰ, ਮੇਰੀ ਇੱਕ ਇੱਕ ਚੀਜ਼ ਨੂੰ ਘੇਰ ਲਵੇ ਖੁਦਾਵੰਦ ਖੁਦਾ। ਸੋ ਸਭ ਜਨ ਪਰਮੇਸ਼ਰ ਦੇ ਲਹੂ ਨੂੰ ਪੁਕਾਰਨਾ ਸ਼ੁਰੂ ਕਰੋ ਕਿ ਪਰਮੇਸ਼ਰ, ਤੇਰਾ ਜੀਵਿਤ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ, ਅੱਜ ਤੇਰਾ ਉਹੀ ਜੀਵਿਤ ਲਹੂ ਸਾਡੇ ਲਈ ਬੋਲੇ, ਸਾਡੇ ਬੱਚਿਆਂ ਦੇ ਲਈ ਪਰਮੇਸ਼ਰ, ਸਾਡੇ ਘਰਾਣਿਆਂ ਦੇ ਲਈ ਪਰਮੇਸ਼ਰ, ਸਾਡੀ ਰਿਹਾਈ ਦੇ ਲਈ, ਸਾਡੀ ਬਲੇਸਿੰਗ ਦੇ ਲਈ, ਸਾਡੇ ਛੁਟਕਾਰੇ ਦੇ ਲਈ ਖੁਦਾਵੰਦ ਖੁਦਾ। ਅੱਜ ਤੂੰ ਮੈਨੂੰ ਆਜ਼ਾਦ ਕਰ ਪਰਮੇਸ਼ਰ, ਅੱਜ ਤੂੰ ਮੈਨੂੰ ਬਲੈਸ ਕਰ ਖੁਦਾਵੰਦ ਖੁਦਾ। ਅੱਜ ਤੇਰਾ ਲਹੂ ਮੈਂ ਆਪਣੇ ਉੱਤੇ ਲੈਣਾ ਪਰਮੇਸ਼ਰ, ਤੇਰੇ ਲਹੂ ਦੀ ਸਾਮਰਥ ਨੂੰ ਮੈਂ ਰਿਸੀਵ ਕਰਦਾ ਪਰਮੇਸ਼ਰ, ਤੇਰੇ ਪਵਿੱਤਰ ਲਹੂ ਨੂੰ ਮੈਂ ਪੁਕਾਰਦਾ ਖੁਦਾਵੰਦ ਖੁਦਾ। ਮੈਂ ਵਿਸ਼ਵਾਸ ਕਰਦਾ ਕਿ ਅੱਜ ਤੇਰੇ ਲਹੂ ਦੇ ਦੁਆਰਾ ਖੁਦਾਵੰਦ ਤੂੰ ਮੇਰੀਆਂ ਚੀਜ਼ਾਂ ਨੂੰ ਬਲੈਸ ਕਰੇਗਾ, ਆਜ਼ਾਦ ਕਰੇਗਾ, ਹੀਲ ਕਰੇਗਾ ਪਰਮੇਸ਼ਰ, ਤੂੰ ਚੰਗਾ ਕਰੇਗਾ ਖੁਦਾਵੰਦ ਖੁਦਾ, ਛੁਡਾਏਗਾ ਪਰਮੇਸ਼ਰ ਔਰ ਸਾਡੀ ਰੱਖਿਆ ਕਰੇਗਾ ਆਪਣੇ ਪਵਿੱਤਰ ਤੇ ਸਾਮਰਥੀ ਲਹੂ ਦੇ ਦੁਆਰਾ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ ਹੈ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਪਰਮੇਸ਼ਰ ਨੂੰ ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ। ਧੰਨਵਾਦ ਦੇ ਨਾਲ ਖੁਦਾਵੰਦ, ਜੋ ਤੂੰ ਪੂਰੀ ਰਾਤ ਮੈਨੂੰ ਸੰਭਾਲਿਆ, ਇੱਕ ਵਾਰ ਫਿਰ ਤੋਂ ਨਵੀਂ ਸੁਬਾਹ ਦਿਖਾਈ ਪਰਮੇਸ਼ਰ, ਤੰਦਰੁਸਤੀ ਸਲਾਮਤੀ ਵਾਲਾ ਜੀਵਨ ਦਿੱਤਾ, ਤੇਰੀ ਸ਼ਾਂਤੀ, ਤੇਰਾ ਪੀਸ, ਤੇਰਾ ਅਨੁਗ੍ਰਹਿ ਮੇਰੇ ਪਰਿਵਾਰ ਦੇ ਉੱਤੇ ਆਇਆ ਖੁਦਾਵੰਦ। ਔਰ ਲਾਰਡ, ਮੈਂ ਇੱਕ ਇੱਕ ਆਪਣੇ ਪਰਿਵਾਰ ਦੇ ਮੈਂਬਰ ਨੂੰ ਬਲੈਸ ਕਰਦਾ, ਬਲੈਸ ਕਰਦੀ ਹਾਂ ਪਰਮੇਸ਼ਰ। ਖੁਦਾਵੰਦ, ਜਿੰਨੇ ਕੰਮ ਅੱਜ ਅਸੀਂ ਸੁਬਾਹ ਕਰਨ ਜਾ ਰਹੇ ਹਾਂ ਪਰਮੇਸ਼ਰ, ਅੱਜ ਦੇ ਦਿਨ 'ਚ ਇੱਕ ਇੱਕ ਕੰਮ ਤੇ ਮੈਂ ਤੇਰੀ ਬਰਕਤ ਨੂੰ ਮੰਗਦਾ, ਇੱਕ ਇੱਕ ਸਫ਼ਰ ਤੇ ਤੇਰੇ ਅਨੁਗ੍ਰਹਿ ਨੂੰ ਮੰਗਦਾ ਪਿਤਾ। ਖੁਦਾਵੰਦ ਖੁਦਾ, ਸਾਡਾ ਆਉਣਾ ਜਾਣਾ ਤੂੰ ਅੱਜ ਮੁਬਾਰਕ ਕਰ ਪਰਮੇਸ਼ਰ। ਹਰ ਬੈਡ ਨਿਊਜ਼ ਪਰਮੇਸ਼ਰ ਤੇਰੇ ਜੀਵਿਤ ਨਾਮ 'ਚ ਕੈਂਸਲ ਕਰ ਖੁਦਾਵੰਦ। ਹਰ ਐਕਸੀਡੈਂਟਲੀ ਸਪਿਰਿਟ ਨੂੰ ਕੈਂਸਲ ਕਰ, ਡੈਵਲ ਦੀਆਂ ਸਾਰੀਆਂ ਯੋਜਨਾ ਨੂੰ ਕੈਂਸਲ ਕਰ ਪਰਮੇਸ਼ਰ ਤੇਰੇ ਜੀਵਿਤ ਨਾਮ 'ਚ। ਖੁਦਾਵੰਦ ਖੁਦਾ, ਸਾਨੂੰ ਅਨੁਗ੍ਰਹਿ ਦੇ, ਸਾਡੇ ਤੇ ਦਇਆ ਕਰ, ਸਾਡੇ ਤੇ ਰਹਿਮ ਤੇ ਸਾਡੇ ਤੇ ਫਜ਼ਲ ਕਰ ਪਿਤਾ। ਤੇਰੇ ਲੋਕ ਮੁਬਾਰਕ ਲੋਕ ਆ ਪਰਮੇਸ਼ਰ, ਸਾਨੂੰ ਮੁਬਾਰਕ ਕਰ ਪਰਮੇਸ਼ਰ, ਸਾਡੇ ਤੇ ਆਪਣਾ ਵੱਡਾ ਅਨੁਗ੍ਰਹਿ ਕਰ। ਸੋ ਸਭ ਜਨ ਪਰਮੇਸ਼ਰ ਦੀ ਹਜ਼ੂਰੀ 'ਚ ਪ੍ਰਾਰਥਨਾ ਕਰਦਿਆਂ ਹੋਇਆਂ ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਅੱਜ ਮੈਨੂੰ ਬਲੈਸ ਕਰ, ਮੈਨੂੰ ਆਸ਼ੀਸ਼ਿਤ ਕਰ ਪਿਤਾ। ਔਰ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਪਰਮੇਸ਼ਰ ਦਾ ਵਚਨ ਦੱਸਦਾ, ਜੋ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦੇ ਆ ਉਹ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦੇ ਔਰ ਆਪਣੀ ਇੱਕ ਇੱਕ ਚੀਜ਼ ਨੂੰ ਬਲੈਸ ਕਰਦੇ, ਉੱਨਤੀ ਕਰਦੇ ਆ। ਸੋ ਸਭ ਜਨ ਸਭ ਜਨ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਰਾਬਾ ਸ਼ਾਖਾ ਥਾਨਾ ਲਾਰਾ ਬਾਰਾ ਰੋਪੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ।
Reboro shekete nele rebere shikatana nanama. Yokoto roboro shikatana larabara shekete nele rebere. Reboro shekete nele rebere shekete nele reboro shikatana larabara shakatana laraba ba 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 ba. Roboro yokoto nolo roboro shekete nele rebere shekete nele rebere. ਅੱਛੇ ਯੋਧੇ ਬਣ ਕੇ ਪਰਮੇਸ਼ਰ ਦੀ ਹਜ਼ੂਰੀ ਚ ਆਤਮਾ ਔਰ ਸਾਮਰਥ ਨਾਲ ਭਰਦੇ ਹਾਂ। ਅਗਰੈਸਿਵ ਹੁੰਦੇ ਅੱਜ ਦੀ ਫਾਇਰ ਪ੍ਰਾਰਥਨਾ ਨੂੰ ਰਿਲੀਜ਼ ਕਰਨਾ ਸ਼ੁਰੂ ਕਰੋ। ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ, ਅਨੁਗ੍ਰਹਿ ਦੇ ਕਿ ਮੇਰੇ ਜੀਵਨ 'ਚ ਸਭ ਤੋਂ ਪਹਿਲਾ ਸਥਾਨ ਤੇਰਾ ਹੋਵੇ। ਪਰਮੇਸ਼ਰ, ਮੈਂ ਆਪਣੇ ਦਿਨ ਦਾ ਪਹਿਲਾ ਫਲ ਤੈਨੂੰ ਦਵਾਂ, ਮੈਂ ਆਪਣਾ ਸਮਾਂ ਤੈਨੂੰ ਦਵਾਂ, ਆਪਣਾ ਬੈਸਟ ਸਮਾਂ ਤੈਨੂੰ ਦੇ ਸਕਾਂ। ਪਰਮੇਸ਼ਰ, ਮੈਨੂੰ ਬਲੈਸ ਕਰ, ਮੈਨੂੰ ਬਰਕਤ ਦੇ, ਮੇਰੇ ਤੇ ਅਨੁਗ੍ਰਹਿ ਕਰ ਪਰਮੇਸ਼ਰ, ਕਿ ਮੇਰੀ ਪ੍ਰਾਰਥਨਾ ਪਰਮੇਸ਼ਰ ਤੇਰੇ ਹਜ਼ੂਰ ਖੁਦਾਵੰਦ ਖੁਦਾ ਪਹੁੰਚੇ ਸਾਮਰਥੀ ਪਰਮੇਸ਼ਰ, ਔਰ ਮੈਂ ਆਪਣੀਆਂ ਪ੍ਰਾਰਥਨਾਵਾਂ ਦੇ ਉੱਤਰ ਲੈ ਕੇ ਮੈਂ ਤੇਰੀ ਮਹਿਮਾ ਦੇ ਲਈ ਤੇਰੀ ਵੱਡੀ ਗਵਾਹੀ ਨਾਲ ਖੜਾ ਹੋ ਸਕਾਂ, ਖੜੀ ਹੋ ਸਕਾਂ ਪਰਮੇਸ਼ਰ, ਕਿਉਂਕਿ ਖੁਦਾਵੰਦ ਦੇ ਵਚਨ ਦੇ ਵਿੱਚ ਲਿਖਿਆ ਹੈ, ਥੱਕੇ ਹੋਏ, ਬੋਝ ਹੇਠ ਦੱਬੇ ਹੋ, ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਆਰਾਮ ਦਿਆਂਗਾ। ਸੋ ਅੱਜ ਜਿੰਨੇ ਥੱਕੇ ਆ, ਟੁੱਟੇ ਆ, ਲਾਚਾਰ ਆ, ਦੁੱਖਾਂ, ਤਕਲੀਫਾਂ, ਮੁਸੀਬਤਾਂ, ਤੰਗੀਆਂ, ਪਰੇਸ਼ਾਨੀਆਂ ਵਿੱਚ ਆ, ਅੱਜ ਉਸ ਯਿਸੂ ਨੂੰ ਪੁਕਾਰਨਾ ਸ਼ੁਰੂ ਕਰੋ ਕਿ ਹੇ ਯਿਸੂ, ਮੈਂ ਤੈਨੂੰ ਪੁਕਾਰਦਾ, ਚਟਾਨਾਂ ਚੋਂ ਪਾਣੀ ਕੱਢਣ ਵਾਲੇ ਪਰਮੇਸ਼ਰ, ਲਾਲ ਸਮੁੰਦਰ ਨੂੰ ਦੋ ਹਿੱਸਿਆਂ 'ਚ ਕਰਨ ਵਾਲੇ ਪਰਮੇਸ਼ਰ, ਚਟਾਨਾਂ ਨੂੰ ਚੀਰਨ ਵਾਲੇ ਪਰਮੇਸ਼ਰ, ਲੰਗੜਿਆਂ ਨੂੰ ਚਲਾਉਣ ਵਾਲੇ, ਅੰਧਿਆਂ ਨੂੰ ਬੁਲਾਉਣ, ਅੰਧਿਆਂ ਨੂੰ ਦਿਖਾਉਣ ਵਾਲੇ, ਗੁੰਗਿਆਂ ਨੂੰ ਬੁਲਾਉਣ ਵਾਲੇ, ਬਹਿਰਿਆਂ ਨੂੰ ਸੁਣਾਉਣ ਵਾਲੇ ਪਰਮੇਸ਼ਰ, ਬਿਮਾਰਾਂ ਨੂੰ ਚੰਗੇ ਕਰਨ ਵਾਲੇ ਪਰਮੇਸ਼ਰ, ਦੁਖੀਆਂ ਲਾਚਾਰਾਂ ਦੇ ਬੋਝ ਨੂੰ ਲੈਣ ਵਾਲੇ ਪਰਮੇਸ਼ਰ, ਆ ਆ ਸ਼ਾਂਤੀ, ਆਤਮਾ, ਆਨੰਦ ਦੇ ਨਾਲ ਭਰਨ ਵਾਲੇ ਪਰਮੇਸ਼ਰ, ਅੱਜ ਮੈਂ ਤੇਰੇ ਨਾਮ ਨੂੰ ਪੁਕਾਰਦਾ ਯਿਸੂ ਨਾਸਰੀ। ਅੱਜ ਮੈਂ ਤੇਰੇ ਨਾਮ ਦੀ ਦੁਹਾਈ ਦਿੰਦਾ ਖੁਦਾਵੰਦ ਖੁਦਾ। ਅੱਜ ਮੈਨੂੰ ਛੂ ਖੁਦਾਵੰਦ ਖੁਦਾ, ਅੱਜ ਮੇਰੇ ਬੱਚਿਆਂ ਨੂੰ ਛੂ, ਅੱਜ ਮੇਰੇ ਘਰਾਣੇ ਨੂੰ ਛੂ, ਮੇਰੇ ਫਾਈਨੈਂਸ ਨੂੰ ਛੂ ਪਰਮੇਸ਼ਰ, ਮੇਰੀ ਇੱਕ ਇੱਕ ਚੀਜ਼ ਨੂੰ ਟੱਚ ਕਰ, ਟੱਚ ਕਰ, ਟੱਚ ਕਰ ਪਵਿੱਤਰ ਆਤਮਾ। ਅੱਜ ਤੇਰਾ ਅਨੁਗ੍ਰਹਿ, ਤੇਰੀ ਦਇਆ ਮੇਰੇ ਉੱਤੇ ਆਵੇ ਸਾਮਰਥੀ ਪਰਮੇਸ਼ਰ, ਤੇਰੀ ਕਰੁਣਾ ਮੇਰੇ ਉੱਤੇ ਆਵੇ ਸਰਬ ਸ਼ਕਤੀਮਾਨ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਪਿਤਾ, ਮੈਂ ਤੇਰੇ ਜੀਵਿਤ ਨਾਮ 'ਚ ਤੇਰੇ ਲੋਕਾਂ ਦੇ ਲਈ ਪ੍ਰਾਰਥਨਾ ਕਰਦੀ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ, ਤੇਰਾ ਰੂਹ ਇਹਨਾਂ ਨੂੰ ਬਲੈਸ ਕਰੇ, ਤੇਰੀ ਸਾਮਰਥ ਇਹਨਾਂ ਤੇ ਉਤਰੇ। ਹਰ ਡੈਵਲ ਦੀ ਯੋਜਨਾ ਜੋ ਕਲੇਸ਼ ਦੇ ਰੂਪ 'ਚ, ਲੜਾਈਆਂ ਝਗੜਿਆਂ ਦੇ ਰੂਪ 'ਚ, ਟੈਨਸ਼ਨ ਡਿਪਰੈਸ਼ਨ ਦੇ ਰੂਪ 'ਚ, ਖੁਦਾਵੰਦ ਖੁਦਾ, ਹਰ ਦੁਸ਼ਟ ਆਤਮਾ ਜੋ ਇਹਨਾਂ ਨੂੰ ਤੰਗ ਕਰ ਰਿਹਾ, ਬਿਮਾਰੀਆਂ, ਲਾਚਾਰੀਆਂ, ਦੁੱਖ, ਤਕਲੀਫਾਂ, ਮੁਸੀਬਤਾਂ, ਪਰੇਸ਼ਾਨੀਆਂ, ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੈਂ ਕਮਾਂਡ ਕਰਦੀ ਹਾਂ, devil out, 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 out in the name of Jesus. ਔਰ ਪਿਤਾ, ਤੇਰੇ ਲੋਕਾਂ ਨੂੰ ਮੈਂ ਆਜ਼ਾਦ ਘੋਸ਼ਿਤ ਕਰਦੀ ਹਾਂ ਪਰਮੇਸ਼ਰ, ਇਹਨਾਂ ਨੂੰ ਫੇਵਰ ਦੇ, ਬਲੈਸ ਕਰ ਖੁਦਾਵੰਦ ਖੁਦਾ। ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਅੱਜ ਦੇ ਵਰਡ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ, ਤੇਰਾ ਆਤਮਾ ਅੱਜ ਮੈਨੂੰ ਚਲਾਵੇ, ਤੇਰਾ ਆਤਮਾ ਮੈਨੂੰ ਵਧਾਵੇ ਪਰਮੇਸ਼ਰ, ਮੈਨੂੰ ਬੁੱਧੀ ਦੀਆਂ ਗੱਲਾਂ ਨੂੰ ਸਿਖਾਵੇ, ਹਰ ਅਗਿਆਨਤਾ ਮੇਰੀ ਲਾਈਫ ਚੋਂ ਨਾਸ਼ ਹੋਵੇ ਖੁਦਾਵੰਦ ਖੁਦਾ, ਤਾਂ ਕਿ ਮੈਂ ਅਗਿਆਨ ਗਿਆਨ ਦੇ ਨਾਲ ਭਰ ਕੇ ਪਰਮੇਸ਼ਰ ਮੈਂ ਤੇਰੀ ਮਹਿਮਾ ਨੂੰ ਕਰ ਸਕਾਂ, ਤੇਰੇ ਵਚਨ ਨੂੰ ਪੜ੍ਹ ਸਕਾਂ। ਪਿਤਾ, ਮੈਨੂੰ ਐਸੀ ਬੁੱਧੀ, ਮੈਨੂੰ ਐਸੀ ਸਮਝ ਦੇ ਕਿ ਤੂੰ ਆਪਣਾ ਵਚਨ ਭੇਜ ਕੇ ਖੁਦਾਵੰਦ ਖੁਦਾ ਮੈਨੂੰ ਚੰਗਿਆਂ ਘਰ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾ। ਮੈਂ ਤੇਰੇ ਵਚਨ ਤੇ ਮਨਨ ਕਰ ਸਕਾਂ ਔਰ ਮੈਂ ਤੇਰੀਆਂ ਭਲਾਈਆਂ ਨੂੰ ਦੇਖ ਸਕਾਂ। ਪਰਮੇਸ਼ਰ ਖੁਦਾਵੰਦ, ਮੇਰੀਆਂ ਆਤਮਿਕ ਅੱਖਾਂ ਨੂੰ ਖੋਲ ਦੇ, ਮੇਰੇ ਕੰਨਾਂ ਨੂੰ ਖੋਲ ਦੇ ਔਰ ਮੇਰੇ ਬੁੱਲਾਂ ਨੂੰ ਆਸ਼ੀਸ਼ਿਤ ਕਰ ਪਰਮੇਸ਼ਰ, ਤਾਂ ਕਿ ਮੇਰਾ ਪੜ੍ਹਨਾ, ਦੇਖਣਾ, ਸੁਣਨਾ ਪਰਮੇਸ਼ਰ ਤੇਰੇ ਹਜ਼ੂਰ ਮੁਬਾਰਕ ਹੋਵੇ ਖੁਦਾਵੰਦ ਖੁਦਾ। ਸੋ ਸਭ ਜਨ ਆਪਣੇ ਆਪ ਨੂੰ ਵਰਡ ਦੇ ਲਈ ਤਿਆਰ ਕਰਦਿਆਂ ਹੋਇਆਂ ਅੱਜ ਦੇ ਵਚਨ ਨੂੰ ਪੜ੍ਹਨਾ ਸ਼ੁਰੂ ਕਰੋ ਮੇਰੇ ਨਾਲ ਇੱਕ ਮਨ ਹੋ ਕੇ, ਔਰ ਉਸ ਤੋਂ ਬਾਅਦ ਆਪਾਂ ਫਾਇਰ ਪ੍ਰਾਰਥਨਾ ਵਿੱਚ ਜਾਵਾਂਗੇ। ਔਰ ਮੇਰਾ ਫੇਥ ਹੈ ਕਿ ਪਰਮੇਸ਼ਰ ਦਾ ਆਤਮਾ ਤੁਹਾਡੀਆਂ ਬਿਮਾਰੀਆਂ, ਲਾਚਾਰੀਆਂ, ਕਰਜ਼, ਸ਼ਾਪਾਂ, ਬੰਧਨਾਂ ਨੂੰ ਤੋੜੇਗਾ ਔਰ ਤੁਸੀਂ ਆਪਣੇ ਅਗਲੇ ਲੈਵਲ ਨੂੰ ਦੇਖੋਗੇ। ਪਰਮੇਸ਼ਰ ਤੁਹਾਨੂੰ ਅੰਸ਼ ਅੰਸ਼ ਕਰਕੇ ਫਲਵੰਤ ਕਰੇਗਾ, ਤੁਹਾਨੂੰ ਬਲੈਸ ਕਰੇਗਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਕਾਸ਼ ਪਰਮੇਸ਼ਰ ਦੀ ਮਹਿਮਾ ਦਾ ਵਰਣਨ ਕਰਦੇ ਹਨ ਅਤੇ ਅੰਬਰ ਉਸ ਦੀ ਦਸਤਕਾਰੀ ਵਿਖਾਲਦਾ ਹੈ। ਦਿਨ ਦਿਨ ਨਾਲ ਬੋਲ ਬੋਲਦਾ ਹੈ ਅਤੇ ਰਾਤ ਰਾਤ ਨੂੰ ਗਿਆਨ ਦੱਸਦੀ ਹੈ। ਉਹਨਾਂ ਦੀ ਨਾ ਕੋਈ ਬੋਲੀ ਹੈ, ਨਾ ਸ਼ਬਦ ਹਨ, ਨਾ ਉਹਨਾਂ ਦੀ ਆਵਾਜ਼ ਸੁਣਦੀ ਹੈ। ਸਾਰੀ ਧਰਤੀ ਵਿੱਚ ਉਹਨਾਂ ਦੀ ਤਾਰ ਪਹੁੰਚਦੀ ਹੈ ਅਤੇ ਸੰਸਾਰ ਦੀਆਂ ਹੱਦਾਂ ਤੀਕਰ ਉਹਨਾਂ ਦੇ ਬੋਲ। ਉਹਨਾਂ ਵਿੱਚ ਉਸ ਨੇ ਸੂਰਜ ਲਈ ਡੇਰਾ ਲਾਇਆ ਹੈ, ਜਿਹੜਾ ਲਾੜੇ ਵਾਂਗੂ ਆਪਣੀ ਕੋਠੜੀ ਵਿੱਚੋਂ ਨਿਕਲਦਾ ਹੈ ਅਤੇ ਸੂਰਮੇ ਵਾਂਗੂ ਆਪਣੇ ਚੱਕਰ ਵਿੱਚ ਦੌੜ ਲਾ ਕੇ ਖੁਸ਼ ਹੁੰਦਾ ਹੈ। ਆਕਾਸ਼ ਦੇ ਇੱਕ ਸਿਰੇ ਤੋਂ ਉਸ ਦਾ ਚੜ੍ਹਨਾ ਹੈ ਅਤੇ ਉਸ ਦਾ ਦੌਰ ਉਹਨਾਂ ਦੇ ਦੂਜੇ ਸਿਰੇ ਤੀਕਰ ਹਨ, ਅਤੇ ਉਸ ਦੀ ਗਰਮੀ ਤੋਂ ਕੋਈ ਚੀਜ਼ ਲੁਕੀ ਨਹੀਂ ਰਹਿੰਦੀ। ਯਹੋਵਾ ਦੀ ਬਿਵਸਥਾ ਪੂਰੀ ਪੂਰੀ ਹੈ, ਉਹ ਜਾਨ ਨੂੰ ਬਹਾਲ ਕਰਦੀ ਹੈ। ਯਹੋਵਾ ਦੀ ਸਾਖੀ ਸੱਚੀ ਹੈ, ਉਹ ਭੋਲੇ ਨੂੰ ਬੁੱਧਵਾਨ ਕਰਦੀ ਹੈ। ਯਹੋਵਾ ਦੇ ਫਰਮਾਨ ਸਿੱਧੇ ਹਨ, ਉਹ ਦਿਲ ਨੂੰ ਆਨੰਦ ਕਰਦੇ ਹਨ। ਯਹੋਵਾ ਦਾ ਹੁਕਮ ਨਿਰਮਲ ਹੈ, ਉਹ ਅੱਖੀਆਂ ਨੂੰ ਚਾਨਣ ਦਿੰਦਾ ਹੈ। ਯਹੋਵਾ ਦਾ ਭੈ ਸ਼ੁੱਧ ਹੈ, ਉਹ ਸਦਾ ਤੀਕਰ ਕਾਇਮ ਰਹਿੰਦਾ ਹੈ। ਯਹੋਵਾ ਦੇ ਨਿਆਂ ਸੱਤ ਹਨ, ਉਹ ਨਿਰੇ ਪੂਰੇ ਧਰਮ ਹਨ। ਉਹ ਸੋਨੇ ਨਾਲੋਂ, ਸਗੋਂ ਬਹੁਤ ਕੁੰਦਨ ਸੋਨੇ ਨਾਲੋਂ ਮਨ ਭਾਉਂਦੇ ਹਨ ਅਤੇ ਅਤੇ ਸ਼ਹਿਦ ਅਤੇ ਮਖੀਲ ਦੀਆਂ ਚੋਈਆਂ ਨਾਲੋਂ ਵੀ ਮਿੱਠੇ ਹਨ। ਨਾਲੇ ਉਹਨਾਂ ਤੋਂ ਤੇਰਾ ਦਾਸ ਚਤਰਾਇਆ ਜਾਂਦਾ ਹੈ ਔਰ ਉਹਨਾਂ ਦੇ ਮੰਨਣ ਵਿੱਚ ਵੱਡਾ ਲਾਭ ਹੈ। ਆਪਣੀਆਂ ਭੁੱਲਾਂ ਚੁੱਕਾਂ ਨੂੰ ਕੌਣ ਸਮਝ ਸਕਦਾ ਹੈ? ਤੂੰ ਮੈਨੂੰ ਗੁੱਝੇ ਪਾਪਾਂ ਤੋਂ ਬਰੀ ਕਰ, ਨਾਲੇ ਆਪਣੇ ਦਾਸ ਨੂੰ ਹੰਕਾਰਾਂ ਤੋਂ ਰੋਕ ਰੱਖ। ਉਹ ਮੇਰੇ ਉੱਤੇ ਹਕੂਮਤਾਂ ਨਾ ਕਰਨ, ਤਾਂ ਮੈਂ ਪੂਰਾ ਉਤਰਾਂਗਾ ਅਤੇ ਵੱਡੇ ਅਪਰਾਧ ਤੋਂ ਅਤੇ ਵੱਡੇ ਅਪਰਾਧ ਤੋਂ ਬਰੀ ਠਹਿਰਾਂਗਾ। ਹੇ ਯਹੋਵਾ ਮੇਰੀ ਚਟਾਨ, ਮੇਰੇ ਛੁਡਾਉਣ ਵਾਲੇ, ਮੇਰੇ ਮੂੰਹ ਦੀਆਂ ਗੱਲਾਂ ਅਤੇ ਮੇਰੇ ਮਨ ਦਾ ਵਿਚਾਰ ਤੇਰੇ ਹਜ਼ੂਰ ਮੰਨਣ ਯੋਗ ਹੋਵੇ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਰ, ਅੱਜ ਦੇ ਤੇਰੇ ਇਸ ਜੀਵਿਤ ਵਚਨ ਦੇ ਅੱਜ ਦੇ ਤੇਰੇ ਇਸ ਜੀਵਿਤ ਵਚਨ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ। ਔਰ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ 'ਚ, ਜਿਨ੍ਹਾਂ ਨੇ ਅੱਜ ਦੇ ਇਸ ਵਚਨ ਨੂੰ ਪੜ੍ਹਿਆ, ਮੇਰੇ ਨਾਲ ਇੱਕ ਮਨ ਹੋ ਕੇ ਇਸ ਵਚਨ ਦੇ ਉੱਤੇ ਧਿਆਨ ਲਗਾਇਆ, ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਨੂੰ ਦੇਖਣ ਪਿਤਾ, ਤੇਰੀ ਦਇਆ ਤੇਰੀ ਕਰੁਣਾ ਨੂੰ ਦੇਖਣ। ਸਾਮਰਥੀ ਪਰਮੇਸ਼ਰ, ਹੇ ਯਹੋਵਾ ਸਾਡੀ ਚਟਾਨ, ਸਾਡੇ ਛੁਡਾਉਣ ਵਾਲੇ ਪਰਮੇਸ਼ਰ, ਸੱਚਮੁੱਚ ਅੱਜ ਤੇਰੇ ਲੋਕਾਂ ਦੇ ਮੂੰਹ ਦੀਆਂ ਗੱਲਾਂ ਤੇ ਇਹਨਾਂ ਦੇ ਮਨ ਦੇ ਵਿਚਾਰ ਤੇਰੇ ਹਜ਼ੂਰ ਮੰਨਣ ਯੋਗ ਹੋਣ ਪਰਮੇਸ਼ਰ। ਇੱਕ ਇੱਕ ਜਨ ਦੇ ਹੋਠਾਂ ਤੇ ਤੇਰੀ ਸਾਮਰਥ ਉਤਰੇ, ਮਸਹ ਉਤਰੇ, ਤੇਰਾ ਅਭਿਸ਼ੇਕ ਉਤਰੇ, ਇਹਨਾਂ ਦੀਆਂ ਪ੍ਰਾਰਥਨਾਵਾਂ ਤੇਰੇ ਹਜ਼ੂਰ ਪਹੁੰਚਣ। ਖੁਦਾਵੰਦ ਖੁਦਾ, ਤੇਰਾ ਆਤਮਾ ਜੋ ਸਾਡੇ ਲਈ ਹੌਂਕੇ ਭਰ ਕੇ ਸਿਫਾਰਿਸ਼ ਕਰਦਾ ਪਰਮੇਸ਼ਰ, ਅੱਜ ਤੇਰਾ ਹੀ ਆਤਮਾ ਤੇਰੇ ਇੱਕ ਇੱਕ ਜਨ ਦੇ ਲਈ ਪ੍ਰਾਰਥਨਾ ਕਰੇ, ਤੇਰੇ ਅੱਗੇ ਸਿਫਾਰਿਸ਼ ਕਰੇ। ਖੁਦਾਵੰਦ ਖੁਦਾ, ਅੱਜ ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ, ਬਲੈਸ ਕਰੇ ਪਿਤਾ। ਅੱਜ ਤੇਰੇ ਆਤਮਾ ਦੇ ਨਾਲ ਭਰ ਜਾਣ, ਜਿਸ ਤਰ੍ਹਾਂ ਤੂੰ ਵਚਨ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ 'ਚ ਮੈਂ ਆਪਣੇ ਆਤਮਾ ਨੂੰ ਲੋਕਾਂ ਦੇ ਉੱਤੇ ਪਾਣੀ ਦੀ ਤਰ੍ਹਾਂ ਬਹਾ ਦੇਵਾਂਗਾ। ਸਾਮਰਥੀ ਪਰਮੇਸ਼ਰ, ਅੱਜ ਤੇਰਾ ਆਤਮਾ ਤੇਰੇ ਲੋਕਾਂ ਦੇ ਉੱਤੇ ਉਤਰੇ, ਤੇਰੀ ਸਾਮਰਥ ਤੇਰੇ ਲੋਕਾਂ ਦੇ ਉੱਤੇ ਉਤਰੇ, ਤੇਰਾ ਮਸਹ ਤੇਰੇ ਲੋਕਾਂ ਦੇ ਉੱਤੇ ਉਤਰੇ ਪਰਮੇਸ਼ਰ, ਤੇਰੀ ਸਾਮਰਥ ਕਾਰਿਆ ਕਰੇ। Holy Ghost fire, Holy Ghost fire, Holy Ghost fire, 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 fire. ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦੇ ਹੋਏ ਕਹਿਣਾ ਸ਼ੁਰੂ ਕਰੋ ਕਿ ਪਿਤਾ, ਮੇਰੇ ਚਾਰੋਂ ਔਰ ਤੇਰੀ ਅੱਗ ਉਤਰੇ, ਖੁਦਾਵੰਦ ਖੁਦਾ, ਤੇਰੀ ਫਾਇਰ ਉਤਰੇ ਪਿਤਾ। ਅੱਜ ਮੈਂ ਜਿੰਨੇ ਕੰਮ ਕਰਾਂ ਉਹਨਾਂ ਤੇ ਤੇਰੀ ਫਾਇਰ ਉਤਰੇ। ਅੱਜ ਜਦ ਵੀ ਮੈਂ ਬੋਲਾਂ ਮੇਰੇ ਹੋਠਾਂ ਤੇ ਤੇਰੀ ਫਾਇਰ ਉਤਰੇ, ਮੇਰੇ ਬੱਚਿਆਂ ਤੇ ਤੇਰੀ ਫਾਇਰ ਉਤਰੇ, ਮੇਰੇ ਫਾਈਨੈਂਸ ਤੇ ਤੇਰੀ ਫਾਇਰ ਉਤਰੇ, ਮੇਰੇ ਕਾਰੋਬਾਰ ਤੇ ਤੇਰੀ ਫਾਇਰ ਉਤਰੇ ਪਰਮੇਸ਼ਰ। ਖੁਦਾਵੰਦ ਖੁਦਾ, ਮੇਰੀ ਵਾਈਫ ਤੇ ਮੇਰੇ ਹਸਬੰਡ ਤੇ ਤੇਰੀ ਫਾਇਰ ਉਤਰੇ, ਮੇਰੇ ਪਰਿਵਾਰ ਦੇ ਇੱਕ ਇੱਕ ਜਨ ਤੇ ਤੇਰੀ ਫਾਇਰ ਉਤਰੇ, ਮੇਰੇ ਉੱਠਣੇ ਬੈਠਣੇ ਤੇ ਤੇਰੀ ਫਾਇਰ ਉਤਰੇ ਪਰਮੇਸ਼ਰ, ਮੇਰੇ ਆਉਣੇ ਜਾਣੇ ਤੇ ਤੇਰੀ ਫਾਇਰ ਉਤਰੇ। ਖੁਦਾਵੰਦ ਫਾਇਰ ਦੇ, ਫਾਇਰ ਦੇ, ਫਾਇਰ ਦੇ, ਮਸਹ ਦੇ, ਮਸਹ ਦੇ, ਮਸਹ ਦੇ, ਮਸਹ ਦੇ, ਮਸਹ ਦੇ, ਮਸਹ, ਮਸਹ, ਮਸਹ ਤੁਹਾਡੀਆਂ ਲਾਈਫਾਂ 'ਚ ਐਂਟਰ ਕਰੇ, ਅਨੋਇੰਟਿੰਗ ਤੁਹਾਡੀ ਲਾਈਫ 'ਚ ਐਂਟਰ ਕਰੇ, ਅਨੋਇੰਟਿੰਗ, ਅਨੋਇੰਟਿੰਗ, ਮਸਹ, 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 ਟੱਚ, ਟੱਚ, ਟੱਚ। ਪਵਿੱਤਰ ਆਤਮਾ, ਤੇਰੀ ਫਾਇਰ ਤੇਰੇ ਲੋਕਾਂ ਦੇ ਉੱਤੇ ਉਤਰੇ ਰਾਈਟ now, ਤੇਰਾ ਮਸਹ ਤੇਰੇ ਲੋਕਾਂ ਦੇ ਉੱਤੇ ਕਾਰਿਆ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਖੁਦਾਵੰਦ ਖੁਦਾ, ਦਇਆ ਕਰ, ਦਇਆ ਕਰ, ਦਇਆ ਕਰ। ਸਭ ਜਨ ਪਰਮੇਸ਼ਰ ਦੀ ਦਇਆ ਨੂੰ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ ਤੇਰੀ ਦਇਆ ਆਵੇ, ਦਇਆ ਆਵੇ, ਦਇਆ ਆਵੇ ਪਰਮੇਸ਼ਰ। ਜਿਸ ਤਰ੍ਹਾਂ ਤੇਰੀ ਦਇਆ ਅਬਰਾਹਮ ਤੇ ਆਈ, ਤੇਰੀ ਦਇਆ ਮੂਸਾ ਤੇ ਆਈ, ਤੇਰੀ ਦਇਆ ਯੂਸਫ ਤੇ ਆਈ ਪਰਮੇਸ਼ਰ, ਤੇਰੀ ਦਇਆ ਐਸਟਰ ਤੇ ਆਈ ਖੁਦਾਵੰਦ ਖੁਦਾ, ਤੇਰੀ ਦਇਆ ਪਰਮੇਸ਼ਰ ਪੌਲੁਸ ਤੇ ਪਤਰਸ ਤੇ ਆਈ ਖੁਦਾਵੰਦ ਖੁਦਾ।
ਅੱਜ ਤੇਰੀ ਉਹੀ ਦਇਆ ਸਾਨੂੰ ਘੇਰ ਲਵੇ ਪਰਮੇਸ਼ਰ, ਸਾਡੇ ਬਚਾਉਣ ਵਾਲੇ, ਛੁਡਾਉਣ ਵਾਲੇ ਪਰਮੇਸ਼ਰ, ਸਾਨੂੰ ਚੰਗਾ ਕਰਨ ਵਾਲੇ ਪਰਮੇਸ਼ਰ ਖੁਦਾਵੰਦ। ਅੱਜ ਤੇਰੀ ਦਇਆ ਦੇ ਦੁਆਰਾ ਮੈਂ ਆਪਣੀ ਚੰਗਿਆਈ ਨੂੰ ਪਾਵਾਂ, ਤੇਰੀ ਦਇਆ ਦੇ ਦੁਆਰਾ ਮੈਂ ਆਪਣੇ ਛੁਟਕਾਰੇ ਨੂੰ ਪਾਵਾਂ, ਤੇਰੀ ਦਇਆ ਦੇ ਦੁਆਰਾ ਹੀ ਪਰਮੇਸ਼ਰ ਮੈਂ ਤੇਰੀ ਮਹਿਮਾ ਨੂੰ ਦੇਖ ਪਾਵਾਂ। ਪਰਮੇਸ਼ਰ, ਆਪਣੀ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਸਰਬ ਸ਼ਕਤੀਮਾਨ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੱਬਾ ਯਾਕਾ ਨਾ ਲਾ ਰੱਬਾ ਬਾ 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 ਰੋਬੋਰੋ ਯੋਕੋਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸੋ ਸਭ ਜਨ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਹੇ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਮੇਰੇ ਜ਼ਿੰਦਾ ਪਰਮੇਸ਼ਰ, ਅੱਗ ਨਾ ਭਰੇ ਪਰਮੇਸ਼ਰ ਯਹੋਵਾ ਪਰਮੇਸ਼ਰ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਲਾਰਡ, ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਮੈਨੂੰ ਰੂਹ ਤੇ ਸੱਚਾਈ ਦੇ ਨਾਲ ਤੇਰੀ ਆਰਾਧਨਾ ਕਰਨ ਤੋਂ ਰੋਕਦੀਆਂ, ਤੇਰੇ ਵਿੱਚ ਚੱਲਣ ਤੋਂ ਰੋਕਦੀਆਂ, ਬੁੱਧੀ ਦੇ ਨਾਲ, ਆਤਮਾ ਦੇ ਨਾਲ ਪਰਮੇਸ਼ਰ, ਗਿਆਨ ਦੇ ਨਾਲ, ਸ਼ੁੱਧ ਮਨ ਦੇ ਨਾਲ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਮੈਨੂੰ ਪਿੱਛੇ ਨੂੰ ਖਿੱਚਦੀਆਂ ਆਤਮਾ ਵਿੱਚ ਪਰਮੇਸ਼ਰ, ਮੇਰੀ ਪ੍ਰੇਅਰ ਲਾਈਫ ਨੂੰ ਡਿਸਟਰੋਏ ਕਰਨਾ ਚਾਹੁੰਦੀਆਂ, ਮੇਰੀ ਪ੍ਰੇਅਰ ਲਾਈਫ ਨੂੰ ਪਰਮੇਸ਼ਰ ਰੋਕਦੀਆਂ ਅੱਗੇ ਵਧਣ ਤੋਂ ਪਰਮੇਸ਼ਰ ਖੁਦਾਵੰਦ, ਉਹਨਾਂ ਸਾਰੀਆਂ ਰੁਕਾਵਟਾਂ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, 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 ਫਾਇਰ ਉਤਰੇ ਪਰਮੇਸ਼ਰ। Devil out, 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 out in the name of Jesus. Har devil ਤੁਹਾਡੀਆਂ ਲਾਈਫਾਂ ਨੂੰ ਛੱਡ ਕੇ ਜਾਵੇ, ਹਰ ਸ਼ੈਤਾਨ, ਹਰ ਗੁੱਝੇ ਗੁਨਾਹ, ਪਾਪ ਤੁਹਾਡੀਆਂ ਲਾਈਫਾਂ ਚੋਂ ਆਊਟ ਹੋਣ, ਤੁਹਾਡੇ ਘਰਾਂ ਪਰਿਵਾਰਾਂ ਚੋਂ ਆਊਟ ਹੋਣ, ਤੁਹਾਡੇ ਬੱਚਿਆਂ ਚੋਂ, ਤੁਹਾਡੇ ਹਸਬੰਡ, ਤੁਹਾਡੀ ਵਾਈਫ ਦੀ ਲਾਈਫ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਰਾਈਟ now ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰੇ, ਤੁਹਾਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ। ਔਰ ਰਾਈਟ now ਤੁਹਾਡੇ ਵਿਵੇਕ ਜੀਵਿਤ ਹੋ ਜਾਣ, ਤੁਹਾਡੇ ਮਨ ਸ਼ੁੱਧ ਹੋ ਜਾਣ, ਤੁਹਾਡੀਆਂ ਸੋਚਾਂ ਪਵਿੱਤਰ ਹੋ ਜਾਣ, ਤੁਸੀਂ ਇੱਕ ਪਵਿੱਤਰਤਾ ਵਾਲਾ ਜੀਵਨ ਜੀਓ। ਪਰਮੇਸ਼ਰ ਦੀ ਆਤਮਾ ਨਾਲ ਭਰ ਕੇ ਤੁਸੀਂ ਰੂਹ ਤੇ ਸੱਚਾਈ ਨਾਲ ਉਹਦੀ ਆਰਾਧਨਾ ਕਰੋ। ਅੱਜ ਤੋਂ ਬਾਅਦ ਤੁਸੀਂ ਅਗਿਆਨਤਾ ਦਾ ਨਾਲ ਨਹੀਂ, ਪਰਮੇਸ਼ਰ ਦੇ ਗਿਆਨ ਦੇ ਨਾਲ ਚੱਲੋ ਪ੍ਰਭੂ ਯੀਸ਼ੂ ਮਸੀਹ ਦੇ ਨਾਮ। ਬੁੱਧੀ, ਈਸ਼ਵਰੀ ਬੁੱਧੀ ਤੁਹਾਡੀ ਲਾਈਫ ਦਾ ਹਿੱਸਾ ਹੋਵੇ। ਹਰ ਸਰੀਰਕ ਬੁੱਧੀ ਤੁਹਾਨੂੰ ਛੱਡ ਕੇ ਜਾਵੇ, ਹਰ ਸਰੀਰਕ ਪਲਾਨ ਤੁਹਾਡੀਆਂ ਲਾਈਫਾਂ ਚੋਂ ਆਊਟ ਹੋ ਜਾਣ ਔਰ ਹੈਵਨਲੀ ਪਲਾਨ ਤੁਹਾਡੀਆਂ ਲਾਈਫਾਂ 'ਚ ਐਂਟਰ ਕਰੇ। ਪਰਮੇਸ਼ਵਰ ਦਾ ਆਤਮਾ ਤੁਹਾਨੂੰ ਹੈਵਨਲੀ ਪਲਾਨ ਦੇਵੇ, ਹੈਵਨਲੀ ਸੋਚਾਂ ਦੇਵੇ। ਪਰਮੇਸ਼ਵਰ ਦਾ ਆਤਮਾ ਤੁਹਾਨੂੰ ਬਲੈਸ ਕਰੇ, ਬਲੈਸ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਜਿੰਨੇ ਰੋਗ ਆ ਤੁਹਾਡੀ ਬਾਡੀ ਵਿੱਚ, ਜਿੰਨੇ ਦੁਸ਼ਟ ਆਤਮਾ ਤੁਹਾਡੀ ਬਾਡੀ ਦੇ ਵਿੱਚ, ਜਿੱਦੇ ਜਿੰਨੇ ਜਾਦੂ ਟੋਣੇ ਤੁਹਾਡੇ ਘਰਾਂ ਪਰਿਵਾਰਾਂ ਵਿੱਚ, ਤੁਹਾਡੀ ਬਾਡੀਜ਼ ਵਿੱਚ ਆ, ਜਿੰਨੀਆਂ ਦੁਸ਼ਟ ਆਤਮਾਵਾਂ ਤੁਹਾਨੂੰ ਦਿਖਾਈ ਦਿੰਦੀਆਂ, ਜਿੰਨੀਆਂ ਦੁਸ਼ਟ ਆਤਮਾ ਦੀਆਂ ਆਵਾਜ਼ਾਂ ਨੂੰ ਤੁਸੀਂ ਸੁਣਦੇ ਆ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ, ਸਭ ਜਾਦੂ ਟੋਣਿਆਂ ਦੇ ਉੱਤੇ, ਸਭ ਬਿਮਾਰੀਆਂ ਦੇ ਉੱਤੇ, ਸਰ ਸਭ ਜਨਰੇਸ਼ਨ ਦੇ ਕਰਜ਼ ਦੇ ਉੱਤੇ ਹੋਲੀ ਗੋਸਟ ਫਾਇਰ, ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Devil out, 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 out in the name of Jesus. ਪਵਿੱਤਰ ਆਤਮਾ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਐ ਡੈਵਲ, ਮੇਰੀ ਆਵਾਜ਼ ਸੁਣ ਔਰ ਨਿਕਲ ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਇਹਨਾਂ ਦੇ ਘਰਾਂ ਪਰਿਵਾਰਾਂ ਚੋਂ। ਤੇਰੇ ਸਾਰੇ ਪ੍ਰਭਾਵ ਮੈਂ ਕੈਂਸਲ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਤੇਰਾ ਅਟੈਕ ਨੂੰ ਮੈਂ ਕੈਂਸਲ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਉਹ ਬੋਲ ਜੋ ਤੂੰ ਪਰਮੇਸ਼ਰ ਦੇ ਲੋਕਾਂ ਨਾਲ ਬੋਲਣਾ ਚਾਹੁੰਦਾ, ਉਸ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਦਿੰਨੀ, ਅੱਗ ਦਿੰਨੀ, ਅੱਗ ਦਿੰਨੀ। ਅੱਜ ਤੇਰੀਆਂ ਸਾਰੀਆਂ ਪਲੈਨਿੰਗਸ ਨੂੰ ਮੈਂ ਇਹਨਾਂ ਦੀ ਲਾਈਫ ਚੋਂ, ਇਹਨਾਂ ਦੇ ਇੱਕ ਇੱਕ ਕੰਮ ਚੋਂ, ਮੈਂ ਇਹਨਾਂ ਦੀ ਲਾਈਫ ਚੋਂ, ਇਹਨਾਂ ਦੇ ਬੱਚਿਆਂ, ਘਰਾਣਿਆਂ, ਫਾਈਨੈਂਸ ਚੋਂ, ਗਰਭ ਚੋਂ, ਇਹਨਾਂ ਦੀ ਬਾਡੀ ਚੋਂ, ਸੋਚਾਂ ਚੋਂ, ਖਿਆਲਾਂ ਚੋਂ, ਉੱਠਣੇ ਬੈਠਣੇ ਚੱਲਣੇ ਫਿਰਨੇ ਚੋਂ, ਇਹਨਾਂ ਦੀ ਇੱਕ ਇੱਕ ਚੀਜ਼ ਚੋਂ ਮੈਂ ਤੇਰੀ ਹਰ ਪਲੈਨਿੰਗ ਨੂੰ, ਹਰ ਹਥਿਆਰ ਨੂੰ ਮੈਂ ਨਾਸ਼ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਦੁਸ਼ਟ ਆਤਮਾ ਜੋ ਤੁਹਾਡੇ ਨਾਲ ਗੱਲ ਕਰਦਾ, ਅੱਜ ਤੋਂ ਬਾਅਦ ਉਹਦੀ ਆਵਾਜ਼ ਬੰਦ ਹੋਵੇ ਔਰ ਤੁਸੀਂ ਪਰਮੇਸ਼ਵਰ ਦੇ ਆਤਮਾ ਦੀ ਆਵਾਜ਼ ਨੂੰ ਸੁਣ ਪਾਵੋ, ਪਰਮੇਸ਼ਵਰ ਦੀਆਂ ਗੱਲਾਂ ਨੂੰ ਤੁਸੀਂ ਲੈ ਪਾਓ, ਉਹਦੇ ਆਤਮਾ ਦੀ ਸਮਝ ਨੂੰ ਤੁਸੀਂ ਲੈ ਪਾਓ। ਅੱਜ ਤੋਂ ਬਾਅਦ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਚਲਾਏ ਜਾਓ। ਅੱਜ ਤੋਂ ਬਾਅਦ ਤੁਸੀਂ ਪਰਮੇਸ਼ਵਰ ਦੀ ਸਾਮਰਥ ਦੇ ਦੁਆਰਾ ਭਰੇ ਰਹੋ। ਪਰਮੇਸ਼ਵਰ ਦੇ ਰਸੂਲ ਜਿੱਦਾਂ ਉਹਦੀ ਆਤਮਾ ਉਹਦੀ ਸਾਮਰਥ ਨਾਲ ਭਰ ਕੇ ਉਹਦੀ ਮਹਿਮਾ ਕਰਦੇ, ਉਸੇ ਤਰ੍ਹਾਂ ਅੱਜ ਤੋਂ ਬਾਅਦ ਤੁਸੀਂ ਭਰ ਕੇ ਉਹਦੀ ਮਹਿਮਾ, ਉਹਦੀ ਆਰਾਧਨਾ ਕਰਦੇ ਜਾਓ। ਪਰਮੇਸ਼ਵਰ ਦਾ ਲਹੂ ਤੁਹਾਨੂੰ ਬਲੈਸ ਔਰ ਤੁਹਾਨੂੰ ਪ੍ਰੋਟੈਕਟ ਕਰੇ। ਪਰਮੇਸ਼ਵਰ ਦੇ ਲਹੂ ਦੇ ਦੁਆਰਾ ਤੁਸੀਂ ਆਪਣੀ ਚੰਗਿਆਈ, ਆਪਣੀ ਹੀਲਿੰਗ ਨੂੰ ਪਾਓ। ਪਰਮੇਸ਼ਵਰ ਦੇ ਲਹੂ ਦੇ ਦੁਆਰਾ ਆਪਣੇ ਆਨੰਦ, ਆਪਣੀ ਸ਼ਾਂਤੀ ਨੂੰ ਪਾ ਲਓ। ਪਰਮੇਸ਼ਵਰ ਦੇ ਲਹੂ ਦੇ ਦੁਆਰਾ ਤੁਸੀਂ ਉੱਤਮ ਗੱਲਾਂ ਨੂੰ ਦੇਖੋ। ਪਰਮੇਸ਼ਵਰ ਦੇ ਲਹੂ ਦੇ ਦੁਆਰਾ ਤੁਸੀਂ ਬੈਸਟ ਚੀਜ਼ਾਂ ਨੂੰ ਰਿਸੀਵ ਕਰਨਾ ਸ਼ੁਰੂ ਕਰੋ। ਪਰਮੇਸ਼ਵਰ ਦੇ ਲਹੂ ਦੇ ਦੁਆਰਾ ਆਪਣੀ ਇੱਕ ਇੱਕ ਚੀਜ਼ ਨੂੰ ਸੁਰੱਖਿਆ ਸੁਰੱਖਿਆ ਦੇ ਵਿੱਚ ਲੈ ਕੇ ਆਉਣਾ ਸ਼ੁਰੂ ਕਰੋ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਵਰ, ਮੈਂ ਆਪਣੇ ਗਰਭ ਨੂੰ ਯੀਸ਼ੂ ਦੇ ਲਹੂ 'ਚ ਛੁਪਾਉਣਾ, ਆਪਣੇ ਬੱਚਿਆਂ ਨੂੰ ਯੀਸ਼ੂ ਦੇ ਲਹੂ 'ਚ ਛੁਪਾਉਣਾ, ਆਪਣੇ ਘਰ ਪਰਿਵਾਰ ਨੂੰ ਯੀਸ਼ੂ ਦੇ ਲਹੂ 'ਚ ਛੁਪਾਉਣਾ। ਅੱਜ ਦੇ ਜਿੰਨੇ ਕੰਮ ਮੈਂ ਕਰਾਂ, ਮੈਂ ਤੇਰੇ ਲਹੂ 'ਚ ਛੁਪਾਉਣਾ। ਪਰਮੇਸ਼ਰ, ਮੇਰੇ ਆਉਣੇ ਜਾਣੇ ਨੂੰ ਮੈਂ ਤੇਰੇ ਲਹੂ 'ਚ ਛੁਪਾਉਣਾ। ਗੱਡੀਆਂ, ਵਾਹੀਕਲਸ, ਆਪਣੇ ਬੱਚੇ, ਆਪਣੀ ਇੱਕ ਇੱਕ ਚੀਜ਼ ਮੈਂ ਤੇਰੇ ਲਹੂ 'ਚ ਛੁਪਾਉਣਾ। ਸਾਮਰਥੀ ਪਰਮੇਸ਼ਰ ਖੁਦਾਵੰਦ, ਤੇਰੀ ਦਇਆ, ਤੇਰੀ ਕਰੁਣਾ ਦੇ ਲਈ ਜੋ ਤੇਰੇ ਲੋਕਾਂ ਤੇ ਤੇਰੀ ਇਸ ਪ੍ਰਾਰਥਨਾ ਦੇ ਦੁਆਰਾ ਤੂੰ ਕਰਦਾ, ਤੂੰ ਇਹਨਾਂ ਦੀਆਂ ਹੱਦਾਂ ਨੂੰ ਵਧਾਉਣਾ, ਤੂੰ ਇਹਨਾਂ ਨੂੰ ਅੰਸ਼ ਅੰਸ਼ ਕਰਕੇ ਫਲਵੰਤ ਕਰਦਾ ਪਰਮੇਸ਼ਰ, ਉਸ ਦੇ ਲਈ ਤੇਰਾ ਧੰਨਵਾਦ ਕਰਦੇ ਲਾਰਡ। ਤੇਰਾ ਧੰਨਵਾਦ ਓ, ਧੰਨਵਾਦ ਓ, ਧੰਨਵਾਦ ਓ, ਧੰਨਵਾਦ ਓ, ਧੰਨਵਾਦ ਓ ਪਰਮੇਸ਼ਰ, ਧੰਨਵਾਦ ਓ, ਧੰਨਵਾਦ ਓ। ਹਰ ਇੱਕ ਚੀਜ਼ ਜੋ ਤੁਹਾਨੂੰ ਚਿੰਤਿਤ ਕਰ ਰਹੀ ਆ, ਪਰਮੇਸ਼ਰ ਦਾ ਆਤਮਾ ਉਹ ਚੀਜ਼ਾਂ ਨੂੰ ਰੀਸੈਟ ਕਰੇਗਾ, ਰੀਬਿਲਡ ਕਰੇਗਾ ਔਰ ਤੁਹਾਡੀ ਹਰ ਇੱਕ ਪਰੇਸ਼ਾਨੀ ਪਰਮੇਸ਼ਰ ਦਾ ਆਤਮਾ ਦੂਰ ਕਰ ਰਿਹਾ। ਤੁਹਾਡੀ ਹਰ ਇੱਕ ਉਹ ਬੋਝ ਨੂੰ ਪਰਮੇਸ਼ਰ ਲੈ ਰਿਹਾ ਔਰ ਤੁਹਾਨੂੰ ਆਪਣੀ ਸ਼ਾਂਤੀ, ਆਪਣੇ ਆਨੰਦ ਦੇ ਨਾਲ ਪਾ ਰਿਹਾ। ਜਿਨ੍ਹਾਂ ਚੀਜ਼ਾਂ ਦੇ ਲਈ ਤੁਸੀਂ ਵਰੀ ਕਰ ਰਹੇ ਹੋ, ਤੁਸੀਂ ਪਰੇਸ਼ਾਨੀ ਦੇ ਵਿੱਚ ਆ, ਪਰਮੇਸ਼ਰ ਕਹਿ ਰਿਹਾ ਕਿ ਉਹ ਚੀਜ਼ਾਂ ਤੁਹਾਡੀ ਲਾਈਫ 'ਚ ਖੁਦਾਵੰਦ ਪੂਰੀਆਂ ਕਰਨ ਜਾ ਰਿਹਾ। ਔਰ ਆਪਣੇ ਸਾਰੇ ਬੋਝ ਨੂੰ ਖੁਦਾਵੰਦ ਦੇ ਉੱਤੇ ਰੱਖ ਦਿਓ। ਆਪਣਾ ਵਿਸ਼ਵਾਸ, ਆਪਣਾ ਭਰੋਸਾ ਪਰਮੇਸ਼ਰ ਦੇ ਉੱਤੇ ਰੱਖ ਕੇ ਵੱਧਦੇ ਜਾਓ, ਚੱਲਦੇ ਜਾਓ। ਪਰਮੇਸ਼ਰ ਤੁਹਾਡੀ ਹਰ ਹਾਰਟ ਡਿਜ਼ਾਇਰ ਨੂੰ ਪੂਰਾ ਕਰਨ ਜਾ ਰਿਹਾ। ਅੱਜ ਦੀ ਇਸ ਪ੍ਰਾਰਥਨਾ ਤੋਂ ਬਾਅਦ ਤੁਸੀਂ ਸੇਫ ਨਹੀਂ ਆ। ਅੱਜ ਆਪਣੇ ਮਨਾਂ ਨੂੰ, ਆਪਣੀਆਂ ਸੋਚਾਂ ਨੂੰ, ਆਪਣੇ ਖਿਆਲਾਂ ਨੂੰ ਪਰਮੇਸ਼ਰ ਦੇ ਹੱਥਾਂ 'ਚ ਦੇ ਦਿਓ ਔਰ ਸ਼ਾਂਤੀ ਤੇ ਆਨੰਦ ਦੇ ਨਾਲ ਭਰ ਕੇ ਉਹਦੀ ਪ੍ਰੈਜ਼ੈਂਸ ਦੇ ਵਿੱਚ ਜਾਓ।
ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਵਰ, ਤੂੰ ਮੇਰੇ ਲਈ ਸਭੋ ਕੁਝ ਪੂਰਾ ਕਰ ਚੁੱਕਿਆ। ਮੇਰੇ ਖੁਦਾਵੰਦ, ਮੈਂ ਕਿਸੇ ਗੱਲ ਦੀ ਦੀ ਚਿੰਤਿਤ ਨਹੀਂ ਹਾਂ ਪਰਮੇਸ਼ਵਰ, ਮੈਂ ਕਿਸੇ ਗੱਲ ਦੀ ਵਰੀ ਨਹੀਂ ਕਰਦਾ ਪਰਮੇਸ਼ਵਰ, ਕਿਉਂਕਿ ਮੇਰੇ ਬੋਝ ਨੂੰ ਤੂੰ ਉਠਾ ਲਿਆ ਪਰਮੇਸ਼ਵਰ। ਮੈਂ ਆਨੰਦ ਦੇ ਨਾਲ ਭਰ ਕੇ ਪਰਮੇਸ਼ਵਰ ਮੈਂ ਤੇਰਾ ਧੰਨਵਾਦ ਕਰਦਾ ਕਿ ਤੂੰ ਮੇਰੀ ਹਰ ਇੱਕ ਚੀਜ਼ ਨੂੰ, ਮੇਰੀ ਹਰ ਪ੍ਰਾਰਥਨਾ ਨੂੰ ਸੁਣ ਕੇ ਤੂੰ ਮੇਰਾ ਉੱਤਰ ਦੇ ਚੁੱਕਿਆ। ਔਰ ਪਿਤਾ, ਹਰ ਇੱਕ ਉੱਤਰ ਦੇ ਲਈ ਮੈਂ ਐਡਵਾਂਸ ਵਿੱਚ ਮੈਂ ਤੇਰਾ ਧੰਨਵਾਦ ਕਰਦਾ, ਜੋ ਤੂੰ ਹਰ ਵਕਤ ਮੇਰੀ ਪ੍ਰਾਰਥਨਾ ਨੂੰ ਸੁਣ ਕੇ ਉੱਤਰ ਦਿੰਨਾ ਪਰਮੇਸ਼ਰ। ਉਸੇ ਤਰ੍ਹਾਂ ਜਿਸ ਤਰ੍ਹਾਂ ਪਿਤਾ ਪ੍ਰਭੂ ਯੀਸ਼ੂ ਮਸੀਹ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਖੁਦਾਵੰਦ ਤੂੰ ਆਪਣੇ ਲੋਕ ਇਕਲੌਤੇ ਪੁੱਤਰ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਉੱਤਰ ਦਿੰਦਾ ਸੀ ਔਰ ਮੁਰਦਾ ਲਾਜ਼ਰ ਨੂੰ ਤੂੰ ਕਬਰ ਵਿੱਚੋਂ ਬਾਹਰ ਕੱਢ ਲਿਆਂਦਾ ਪਰਮੇਸ਼ਰ। ਖੁਦਾਵੰਦ, ਦੁਸ਼ਟ ਆਤਮਾ ਦੇ ਜਕੜਿਆਂ ਨੂੰ ਆਜ਼ਾਦ ਕੀਤਾ ਪਰਮੇਸ਼ਰ, ਭੁੱਲੇ ਭਟਕਿਆਂ ਨੂੰ ਆਪਣੀ ਵੱਲ ਮੋੜਿਆ ਪਰਮੇਸ਼ਰ। ਅੱਜ ਅਸੀਂ ਤੇਰੀ ਉਹੀ ਅਬਰਾਹਮ ਦੀ ਸੰਤਾਨ ਵਿੱਚੋਂ ਆ ਪਰਮੇਸ਼ਰ, ਜੋ ਬਰਕਤਾਂ ਤੇਰੇ ਅਬਰਾਹਮ ਦੇ ਲਾਈਫ ਦੇ ਉੱਤੇ, ਤੇਰੇ ਲੋਕਾਂ ਦੀ ਲਾਈਫ ਦੇ ਉੱਤੇ ਉਤਰਨ ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ, ਬਲੈਸ ਕਰੇ, ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਸ਼ੀਸ਼ਿਤ ਹੋ ਜਾਣ। ਖੁਦਾਵੰਦ, ਅੱਜ ਇਹਨਾਂ ਦਾ ਆਉਣਾ ਜਾਣਾ ਮੁਬਾਰਕ, ਇਹਨਾਂ ਦੀਆਂ ਗੱਡੀਆਂ, ਇਹਨਾਂ ਦੀਆਂ ਵਾਹੀਕਲਸ ਤੇਰੇ ਲਹੂ 'ਚ ਛੁਪਾਉਂਦੀ ਹਾਂ ਪਰਮੇਸ਼ਰ। ਹਰ ਬੈਡ ਡ੍ਰੀਮ ਨੂੰ, ਹਰ ਇੱਕ ਉਹ ਪਿਤਾ ਬੈਡ ਚੀਜ਼ਾਂ ਨੂੰ ਮੈਂ ਕੈਂਸਲ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਖੁਦਾਵੰਦ ਖੁਦਾ, ਬੈਡ ਨਿਊਜ਼ ਨੂੰ ਕੈਂਸਲ ਕਰਦੀ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਇੱਕ ਇੱਕ ਜਨ ਨੂੰ ਤੇਰੇ ਲਹੂ 'ਚ ਛਿਪਾਉਣੀ ਆ। ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਅੱਜ ਦੇ ਪਰਮੇਸ਼ਰ ਦੀ ਇਸ ਪ੍ਰੈਜ਼ੈਂਸ ਲਈ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ, ਆਨਰ ਕਰਨਾ ਸ਼ੁਰੂ ਕਰੋ। ਜੋ ਪ੍ਰੈਜ਼ੈਂਸ, ਮੇਰੀ ਗੱਲ ਧਿਆਨ ਨਾਲ ਸੁਣਨਾ, ਜੋ ਪ੍ਰੈਜ਼ੈਂਸ ਤੁਸੀਂ ਉਹਦੀ ਹਜ਼ੂਰੀ 'ਚ ਲੈਂਦੇ ਆ, ਉਹਦੀ ਰੱਖਿਆ ਕਰਨੀ ਸਿੱਖਣੀ ਆ ਕਿ ਪਰਮੇਸ਼ਰ ਮੈਨੂੰ ਅਨੁਗ੍ਰਹਿ ਦੇਣਾ ਕਿ ਜੋ ਪ੍ਰੈਜ਼ੈਂਸ ਦੇ ਨਾਲ ਮੈਂ ਭਰ ਕੇ ਪਰਮੇਸ਼ਰ ਤੇਰੀ ਹਜ਼ੂਰੀ ਚੋਂ ਬਾਹਰ ਜਾਵਾਂ, ਮੈਂ ਉਹਦੀ ਰੱਖਿਆ ਕਰ ਪਾਵਾਂ। ਪਵਿੱਤਰ ਆਤਮਾ, ਮੈਨੂੰ ਐਸਾ ਗ੍ਰੇਸ ਦੇ, ਮੈਨੂੰ ਐਸੀ ਦਇਆ ਮੇਰੇ ਤੇ ਕਰ ਪਿਤਾ, ਤਾਂ ਕਿ ਉਸ ਅਨੋਇੰਟਿੰਗ ਨੂੰ ਮੈਂ ਆਪਣੀ ਲਾਈਫ ਚੋਂ ਡਿਸਟਰੋਏ ਨਾ ਹੋਣ ਦੇਵਾਂ। ਹਰ ਪਾਪ ਤੋਂ ਦੂਰ ਰਹਿਣਾ, ਬੁਰੀਆਂ ਸੋਚਾਂ, ਬੁਰੇ ਖਿਆਲਾਂ ਤੋਂ, ਬੁਰੀਆਂ ਗੱਲਾਂ ਤੋਂ, ਬੁਰੀ ਸੰਗਤੀ ਤੋਂ ਦੂਰ ਰਹਿਣਾ ਔਰ ਪਰਮੇਸ਼ਰ ਤੁਹਾਡੀਆਂ ਲਾਈਫਾਂ 'ਚ ਵੱਡੇ ਕੰਮ ਕਰਨਗੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ। ਸਭ ਬੋਲੋ ਆਮੀਨ, ਆਮੀਨ।